ਹੈਲੋ ਬਾਈ, ਕੀ ਹਾਲ ਹੈ ਸਾਰਿਆਂ ਦੇ? ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਮੈਨੂੰ ਕਰਿਓ ਜੀ ਮਾਫ, ਕਿਉਂਕਿ ਦੋ ਤਿੰਨ ਦਿਨ ਹੋ ਗਏ ਵੀਡੀਓ ਆਪਣੀ ਨਹੀਂ ਆਈ, ਥੋੜਾ ਜਿਹਾ ਕੰਮ ਹੋ ਗਿਆ ਸੀਗਾ। ਤੇ ਹੁਣ ਆਪਾਂ ਰੈਗੂਲਰ ਵੀਡੀਓ ਪਾਇਆ ਕਰਾਂਗੇ, ਜਿਵੇਂ ਕਿ ਪਹਿਲਾਂ ਆਪਣੀਆਂ ਆਉਂਦੀਆਂ ਸੀਗੀਆਂ ਸਵੇਰੇ ਸ਼ਾਮ, ਤੇ ਗੱਡੀਆਂ ਹੀ ਗੱਡੀਆਂ ਤੁਹਾਨੂੰ ਦਿਖਾਵਾਂਗੇ। ਬਹੁਤ ਸਾਰੇ ਗੱਡੀਆਂ ਆਪਣੇ ਕੋਲੇ ਆਈਆਂ ਪਈਆਂ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਸ਼ੇਅਰ ਲਾਜ਼ਮੀ ਕਰ ਦਿਓ, ਸਪੋਰਟ ਕਰਿਓ ਜੀ, ਕਿਉਂਕਿ ਕਈ ਦਿਨਾਂ ਤੋਂ ਵੀਡੀਓ ਆਪਣੀ ਪਹੁੰਚੀ ਹੈ। ਗੱਡੀ ਦਿਖਾਉਂਦੇ ਹਾਂ ਤੁਹਾਨੂੰ ਪਹਿਲੀ Maruti Suzuki S four Z X I top model ਹੈ ਜੀ, ਪੈਟਰੋਲ ਤੇ ਗੱਡੀ ਹੈ, ਦੋ ਹਜ਼ਾਰ ਦਸ ਮਾਡਲ ਆ ਬਾਈ। ਸਕਰੀਨ ਬੇ Camera ਸਕਰੀਨ ਲੱਗੀ ਹੋਈ ਆ ਅੰਦਰ ਤੇ ਪੂਰਾ ਵਧੀਆ, ਮਤਲਬ ਕਿ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਦੋ ਏਅਰਬੈਗਸ ਮਾਡਲ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ, ਐਨ ਓ ਸੀ ਮਿਲ ਜੂਗੀ। ਗੱਡੀ ਖੜੀ ਆ ਬਾਈ ਸੁਨਾਮ ਏਰੀਏ 'ਚ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜੇ ਤੁਸੀਂ ਅੰਦਰੋਂ ਦੇਖੋਗੇ, ਤੁਸੀਂ ਦੇਖੋ ਅੰਦਰੋਂ ਗੱਡੀ ਦੇ ਸੀਟ ਕਵਰ ਦੇਖੋ, ਮੈਟਿੰਗ, ਮਿਊਜ਼ਿਕ ਸਿਸਟਮ ਸਾਰਾ ਕੁਝ ਵਧੀਆ ਗਾ, ਨੁਕਸ ਕੋਈ ਨਹੀਂ। ਸੁਨਾਮ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ, ਕਿਸੇ ਨੇ ਟਰਾਈ ਲੈਣੀ ਹੈ, ਕਿਵੇਂ ਮਰਜ਼ੀ ਲੈ ਸਕਦੇ ਹੋ। ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਕਰ ਲਾਂਗੇ, ਇੱਕ ਵਾਰੀ ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ। ਆ ਜਿਹੜੀ ਆਪਾਂ ਦੱਸਦੇ ਹਾਂ ਬਈ ਸਿਰਫ ਡਿਮਾਂਡ ਹੁੰਦੀ ਹੈ, ਕੋਈ ਫਿਕਸ ਰੇਟ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਜੇ ਕੋਈ ਫਿਕਸ ਰੇਟ ਹੁੰਦਾ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਸ ਗੱਡੀ ਦਾ ਬਾਈ ਫਿਕਸ ਰੇਟ ਹੈ, ਮੌਕੇ ਤੇ ਘਾਟਾ ਵਾਧਾ ਕੁਛ ਨਹੀਂ ਹੋਣਾ, ਇੱਕ ਵਾਰੀ ਦੱਸਿਆ ਗਿਆ ਗਾ, ਠੀਕ ਹੈ ਜੀ। ਬਾਕੀ ਅੱਜ ਦੀ ਵੀਡੀਓ 'ਚ ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਦਾ ਨੰਬਰ ਅਠਾਨਵੇਂ ਇੱਕ ਸੌ ਬਿਆਲੀ ਤੇ ਗਿਆਰਾਂ ਚਾਰ ਸੌ ਉਣਾਨਵੇਂ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਮਾਲਕ ਨਾਲ, ਜੇ ਕੋਈ ਗੱਡੀ ਖਰੀਦਣ ਦਾ ਚਾਹਵਾਨ ਬਈ ਹੈਗਾ ਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ, ਉੱਪਰ ਦੇਖ ਲਓ ਚਾਹੇ ਚੱਲਦਾ ਰਹਿੰਦਾ ਵਾਰ-ਵਾਰ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਮਸ਼ੀਨਰੀ ਹੈ, ਗੱਡੀ ਹੈ, ਮੋਟਰਸਾਈਕਲ ਹੈ, ਛੋਟਾ ਹਾਥੀ ਹੈ, ਕੋਈ ਗੱਡੀ ਜਾਂ ਕੋਈ ਕੋਠੀ ਘਰ ਕੁਛ ਵੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਹੁਣ ਆਪਾਂ ਇੱਕ ਛੋਟਾ ਹਾਥੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਸੋਲਾਂ ਮਾਡਲ ਆ ਬਾਈ, ਮੱਲਾ ਵਾਲਾ ਇਹਨਾਂ ਦਾ ਏਰੀਆ ਹੈ, ਕੰਡੀਸ਼ਨ ਆਲ ਓਕੇ ਹੈ, ਇੱਕ ਸੱਤਰ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਸੋਲਾਂ ਮਾਡਲ ਹੈ, ਉੱਪਰ ਨੀਚੇ ਰੇਟ ਹੋ ਜਾਊਗਾ, ਮੱਲਾ ਵਾਲਾ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਨੜਿਨਵੇਂ ਇੱਕ ਸੌ ਸੰਤਾਲੀ ਤੇ ਅਠੱਤੀ ਸੱਤ ਸੌ ਨੱਬੇ ਆਹ ਬਈ ਨੰਬਰ ਹੈ ਜਿਨ੍ਹਾਂ ਦਾ ਛੋਟਾ ਹਾਥੀ ਹੈਗਾ। ਇੱਕ ਆਪਾਂ ਬਾਈ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਆ, ਮਾਰੂਤੀ ਅੱਠ ਸੌ ਗੱਡੀ ਆ ਬਾਈ ਪੰਤਾਲੀ ਹਜ਼ਾਰ ਦੀ, ਦੋ ਹਜ਼ਾਰ ਚਾਰ ਮਾਡਲ ਹੈ ਸੀ, ਏਸੀ ਹੀਟਰ ਕੰਪਨੀ ਵੱਲੋਂ ਫਿਟਡ ਹੈ, ਏਸੀ ਹੀਟਰ ਵਰਕਿੰਗ 'ਚ ਹੈ ਤੇ ਗੱਡੀ ਖੜੀ ਆ ਫਰੀਦਕੋਟ ਏਰੀਆ 'ਚ ਬਈ ਪੰਤਾਲੀ ਹਜ਼ਾਰ ਦੇ ਵਿੱਚ।
ਆਪਾਂ ਨੂੰ ਗੱਡੀ ਮਿਲ ਜੂਗੀ। ਮੌਕੇ ਤੇ ਜ਼ਰੂਰ ਹੋਊਗਾ ਲੈਸ ਬਸ, ਇੱਕ ਵਾਰੀ ਮਤਲਬ ਕਿ ਡਿਮਾਂਡ ਹੈ ਪੰਤਾਲੀ ਹਜ਼ਾਰ ਤੋਂ ਨੀਚੇ ਗੱਲਬਾਤ ਬਣ ਜੂਗੀ। ਤੇ ਨੰਬਰ ਬਈ ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਗੱਲਬਾਤ ਆਪੇ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਤੇ ਕੱਲ ਤੋਂ ਆਪਣੀਆਂ ਵੀਡੀਓ ਰੈਗੂਲਰ ਆਇਆ ਕਰਨਗੀਆਂ ਜੀ, ਜਿਵੇਂ ਕਿ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚਦੇ ਸੀਗੇ ਉਵੇਂ ਹੀ ਆਉਣਗੀਆਂ। ਬਸ ਤੁਸੀਂ ਸਪੋਰਟ ਕਰਿਓ ਜੀ। ਅੱਜ ਦੀ ਵੀਡੀਓ ਮਤਲਬ ਕਿ ਤੁਸੀਂ ਸ਼ੇਅਰ ਕਰ ਦਿਓ ਫੇਸਬੁੱਕ ਤੇ, WhatsApp ਤੇ, ਜਿੱਥੇ ਤੁਸੀਂ ਕਰ ਸਕਦੇ ਹੋ ਕਰ ਲਾਜ਼ਮੀ ਦਿਓ ਜੀ। ਬਾਕੀ ਜਲਦੀ ਮਿਲਦੇ ਹਾਂ ਬਈ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਘਰ ਮਕਾਨ ਦੇ ਨਾਲ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਮਿਲਦੇ ਹਾਂ ਬਾਈ।